ਉਹ ਇਹ ਕੀ ਹੋ ਗਿਆ ਰੋਣਾ ਨਹੀਂ ਮਾਰਿਆ ਤੇਰੇ ਇਹਦੇ ਮਾਰਿਆ ਪੁੜੂ ਜਾ ਪੁੜੂ ਜਾ ਪੁੜੂ ਨੇ ਹਾਂ ਠੀਕ ਹੈ ਉਹਨੇ ਮਾਰਿਆ ਕਿਨੇ ਮੁੰਡੇ ਨੇ ਬੰਦੇ ਨੇ ਬੁੱਡੇ ਮੁੰਡੇ ਬੜੇ ਨੇ ਮੁੰਡੇ ਨੇ ਆਏ ਬਹੁਤ ਨੇ ਕਾਤੋਂ ਮਾਰਿਆ ਇਹ ਆ ਬਾਉਂਡਰ ਦੇ ਘਾੜ ਪਾਰ ਵੀ ਨਾ ਸਾਡੇ ਸਾਡੇ ਆਉਣਾ ਤੂੰ ਵੀ ਨਸ਼ਾ ਕਰਦਾ ਸੀ ਕੋਈ ਨਾ ਦਸਾਦਾ ਖੱਦ ਖੱਦ ਪਾਜੂ ਫਿਰ ਬਾਪੂ ਨੂੰ ਅਸੀਂ ਇੱਥੇ ਦਾਖਲ ਕਰ ਲਿਆ ਨਮਾਇਆ ਧਵਾਇਆ ਬਾਪੂ ਦੇ ਘਰ ਅਪਰੋਚ ਕੀਤੀ ਪਰਿਵਾਰ ਨਾਲ ਗੱਲ ਕੀਤੀ ਇਹਦੇ ਪਰਿਵਾਰ ਦੇ ਮੈਂਬਰ ਆ ਕੇ ਬਾਪੂ ਨੂੰ ਇੱਥੋਂ ਲੈ ਕੇ ਗਏ ਬੜੇ ਫੋਨ ਕਰਕੇ ਬੜਾ ਉਹਨਾਂ ਨੂੰ ਸਮਝਾ ਕੇ ਇੱਥੇ ਬੁਲਾਇਆ ਫਿਰ ਜਦੋਂ ਇੱਥੋਂ ਆ ਕੇ ਉਹ ਲੈ ਗਏ ਬਾਪੂ ਨੂੰ ਪਹਿਲਾਂ ਤਾਂ ਉਹ ਲੈ ਕੇ ਨਹੀਂ ਸੀ ਜਾਣ ਨੂੰ ਤਿਆਰ ਚਲੋ ਪੰਚ ਸਾਹਿਬ ਵਿੱਚ ਇਨਵੋਲਵ ਹੋ ਕੇ ਪਿੰਡ ਦੇ ਬਾਪੂ ਜੀ ਨੂੰ ਲੈ ਗਏ ਉਹ ਦੁਬਾਰਾ ਕੁਝ ਦਿਨਾਂ ਬਾਅਦ ਬਾਪੂ ਫੇਰ ਉੱਥੋਂ ਹੀ ਤਰੋਂਦਾ ਬਲਕ ਦਾ ਵਾਪਸ ਆ ਗਿਆ ਕਰੇ ਬਾਪੂ ਦੀ ਇੱਕ ਨੂੰਹ ਹੈ ਤੇ ਇੱਕ ਉਹਦਾ ਬਾਪੂ ਦਾ ਬੇਟਾ ਵਾ ਹਸਬੰਡ ਵਾਈਫ ਨੇ ਦੋਨੋਂ ਉਹ ਤੇ ਇੱਕ ਬੇਟਾ ਬਾਪੂ ਦਾ ਜਿਹੜਾ ਵਿਆਹ ਨਹੀਂ ਹੋਇਆ ਹਜੇ ਤੇ ਬੇਟੀ ਹੈ ਬਾਪੂ ਦੀ ਉਹ ਵਿਆਹੀ ਹੋਈ ਆਪਣੇ ਘਰਾਂ ਇਹ ਹੁਣ ਅਸੀਂ ਦੁਬਾਰਾ ਫੇਰ ਸਰਪੰਚ ਸਾਹਿਬ ਨਾਲ ਇੱਕ ਵਾਰੀ ਕੋਸ਼ਿਸ਼ ਕਰਦੇ ਆਂ ਗੱਲ ਕਰਨ ਦੀ ਹਾਂਜੀ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ ਹਾਂਜੀ ਸਰਪੰਚ ਸਾਹਿਬ ਕੀ ਕਹਿੰਦੇ ਜੀ ਤੁਹਾਡੇ ਨਾਲ ਹੋਈ ਹੋਣੀ ਗੱਲ ਰਜਿੰਦਰ ਸਿੰਘ ਜੀ ਮੈਂ ਕੱਲ ਵੀ ਜਾ ਕੇ ਕਹਿੰਦਾ ਸੀ ਜਾਵਾ ਗੋਦਾਂ ਨੇ ਵੀ ਹੁਣ ਅਸੀਂ ਵੀ ਵੀਰ ਜੀ ਕੀ ਕਹਿੰਦੇ ਨਹੀਂ ਆਉਣਾ ਜੀ ਨਹੀਂ ਨਹੀਂ ਆਉਣਾ ਜੀ ਮੈਂ ਰਾਤ ਨੂੰ ਕਾ ਕਾ ਕੇ ਜਾਵਾਂਗੇ ਪਰ ਆਉਂਦੇ ਨਹੀਂ ਕੋਈ ਸਰਪੰਚ ਸਾਹਿਬ ਦੋ ਵਾਰ ਆਉਣਾ ਠੀਕ ਆ ਭਾਈ ਜੀ ਠੀਕ ਆ ਸਰਪੰਚ ਸਾਹਿਬ ਧੰਨਵਾਦ ਤੁਸੀਂ ਚਲੋ ਸਾਡੇ ਵੱਲੀ ਜਿੰਦੋਂ ਵੀ ਅਸੀਂ ਤੁਹਾਨੂੰ ਫੋਨ ਕੀਤਾ ਤੁਸੀਂ ਸਾਡਾ ਸਾਥ ਦਿੱਤਾ ਤੁਹਾਡਾ ਧੰਨਵਾਦ ਜੀ ਪਰ ਬਾਪੂ ਦੇ ਦੋਨੋਂ ਪੁੱਤ ਬਾਪੂ ਨੂੰ ਲੈਣ ਨਹੀਂ ਹੁਣ ਆ ਰਹੇ ਚਾਰ ਪੰਜ ਦਿਨ ਪਹਿਲਾਂ ਵੀ ਅਸੀਂ ਬਾਪੂ ਜੀ ਨੂੰ ਕਿਉਂਕਿ ਹੁਣ ਬਾਪੂ ਜੀ ਢਲੇ ਰਹਿੰਦੇ ਆ ਅਸੀਂ ਇਹਨਾਂ ਨੂੰ ਪਰਮਾਨੈਂਟ ਮਰੀਜ਼ਾਂ ਦੇ ਵਿੱਚ ਦਾਖਲ ਕਰਨ ਲੱਗੇ ਸੀ ਅੰਦਰ ਕਿਉਂਕਿ ਟੈਂਪਰੇਰੀ ਬੋਰਡ ਦੇ ਵਿੱਚ ਬਾਪੂ ਜੀ ਇੱਥੇ ਰਹਿੰਦੇ ਨੇ ਸਾਹਮਣੇ ਟੈਂਪਰੇਰੀ ਬੋਰਡ ਆ ਤੇ ਅਸੀਂ ਉਹਨਾਂ ਨੂੰ ਬੇਨਤੀਆਂ ਕਰੀਆਂ ਵੀ ਤੁਸੀਂ ਆ ਕੇ ਲੈ ਜਾਓ ਨਹੀਂ ਆਏ ਪਰਮਾਨੈਂਟ ਬੋਰਡ 'ਚ ਭੇਜਣ ਲੱਗੇ ਅਸੀਂ ਉਹਨਾਂ ਨੂੰ ਦੱਸਿਆ ਵੀ ਹੁਣ ਸਾਨੂੰ ਬਾਪੂ ਜੀ ਨੂੰ ਪਰਮਾਨੈਂਟ ਬੋਰਡ 'ਚ ਕਰਨਾ ਤਾਂ ਫਿਰ ਅਸੀਂ ਸੰਗਤ ਨੂੰ ਜ਼ਰੂਰ ਜਾਣਕਾਰੀ ਦੇਵਾਂਗੇ ਵੀ ਇੱਕ ਬਜ਼ੁਰਗ ਨੂੰ ਬੱਚਿਆਂ ਨੇ ਛੱਡਤਾ ਫਿਰ ਕਹਿੰਦੇ ਨਹੀਂ ਦੀ ਅਸੀਂ ਆ ਕੇ ਲੈ ਜਾਾਂਗੇ ਹੁਣ 2 ਦਿਨ ਹੋ ਗਏ ਡੀਕਦਿਆਂ ਨੂੰ ਨਹੀਂ ਆਏ ਹੁਣ ਬਾਪੂ ਜੀ ਦੇ ਬੱਖੀ ਚ ਦਰਦ ਹੁੰਦਾ ਹਸਪੀਟਲ ਚ ਦਾਖਲ ਕਰਨ ਲੱਗਿਆ ਹੁਣ ਬਾਪੂ ਢਿੱਲਾ ਮੱਠਾ ਇੱਥੇ ਉਨੇ ਕੀ ਕੋਈ ਗੱਲ ਹੋ ਜੇਵੇ ਦਰੰਗ ਹੋਇਆ ਹੋਇਆ ਬਾਥਰੂਮ ਵਾਲੀ ਪਾਈਪ ਲੱਗੀ ਹੋਈ ਆ ਹੁਣ ਜ਼ਿੰਮੇਵਾਰ ਆ ਦੋ ਪੁੱਤ ਤਾਂ ਇਦਾਂ ਏਡੇ ਸ਼ੇਰਾਰ ਕੇ ਬੁਰਛੇ ਆਰ ਕੇ ਬਾਪੂ ਨੇ ਪਾਲੇ ਆ ਪੜ੍ਹਾਏ ਆ ਲਿਖਾਏ ਆ ਇੱਕ ਦਾ ਵਿਆਹ ਵੀ ਕੀਤਾ ਧੀਆ ਪਰ ਅੱਜ ਬਾਪੂ ਲਈ ਕੋਈ ਵੀ ਨਹੀਂ ਅੱਜ ਇਹ じゃ ਕਿਹੜਾ ਚਰਨ ਸਿੰਘ ਨੇ ਗੁਨਾਹ ਕਰਤਾ ਜਿਹੜਾ ਬਕਸ਼ਣ ਜੋਗ ਨਹੀਂ ਇਹ ਵੀ ਪੁੱਛਦੇ ਆ ਤਾਂ ਇਹ ਵੀ ਕੋਈ ਗਨਾਹ ਨਹੀਂ ਬਸ ਕਹਿੰਦੇ ਜੀ ਬਾਪੂ ਬੋਲਦਾ ਵਾ ਦੇਖੋ ਬਜ਼ੁਰਗਾਂ ਬੱਚਿਆਂ ਵਰਗਾ ਦਿਮਾਗ ਹੋ ਜਾਂਦਾ ਪਿਓਾਂ ਨੇ ਤਾਂ ਬੋਲਣਾ ਹੀ ਆ ਮਾਂ ਪਿਓ ਦੀਆਂ ਗਾਲਾਂ ਘੋਦੀਆਂ ਨਾਲ ਇਸ ਕਰਕੇ ਅਸੀਂ ਆਪਣੇ ਬਜ਼ੁਰਗ ਨੂੰ ਘਰੋਂ ਕੱਢ ਦਈਏ ਜਾਂ ਉਹਨੂੰ ਛੱਡ ਦਈਏ ਵੀ ਉਹ ਬੋਲਦਾ ਵਾ ਇਹ ਤਾਂ ਕੋਈ ਗੱਲ ਨਾ ਨਾ ਹੋਈ ਸਾਡੀ ਬੇਨਤੀ ਹੈ ਬਾਪੂ ਦਾ ਇੱਕ ਪੁੱਤ ਆ ਜਿਹੜਾ ਨਰਪਾਲ ਸਿੰਘ ਆ ਇੱਕ ਦੰਨਾ ਹਰਪਾਲ ਸਿੰਘ ਆ ਤੇ ਬੇਟੀ ਆ ਹਰਪ੍ਰੀਤ कौर ਬੇਨਤੀ ਹੈ ਭਾਈ ਆਓ ਤੁਸੀਂ ਮਿਲੋ ਆ ਕੇ ਆਪਣੇ ਬਾਪ ਦੀ ਜੇ ਕੋਈ ਗਲਤੀ ਆ ਉਹਨੂੰ ਮaaf ਕਰ ਦਿਓ ਅਸੀਂ ਮਾਫੀ ਮੰਗਦੇ ਆ ਪਰ ਇਹਨੂੰ ਲੋਡ ਆ ਹੁਣ ਤੁਹਾਡੇ ਸਾਹ ਦੇ ਤੁਸੀਂ ਆਪ ਮੰਨਦੇ ਹੋ ਵੀ ਇਹਨੇ ساری ਉਮਰ ਮਿਹਨਤ ਕੀਤੀ ਬੜਾ ਮਿਹਨਤੀ ਬੰਦਾ ਸੀ ਬਾਪੂ ਦਾ ਇੱਕ ਪੋਤਾ ਬਾਹਰ ਆ ਕੈਨੇਡਾ ਦੇ ਵਿੱਚ ਉਹਨੂੰ ਬੇਨਤੀ ਆ ਵੀ ਭਰਾ ਮੇਰਾ ਤੂੰ ਬਾਹਰ ਆ ਕੈਨੇਡਾ ਚ ਆਪਣੇ ਮੰਮੀ ਪਾਪਾ ਨੂੰ ਸਮਝਾ ਵੀ ਤੁਸੀਂ ਵੀ ਬਜ਼ੁਰਗ ਹੋਣਾ ਕੱਲ ਨੂੰ ਮੈਂ ਤੁਹਾਡੇ ਨਾਲ ਜੇ ਐ ਕਰਾਂ ਫਿਰ ਤੁਸੀਂ ਕੀ ਕਰੋਗੇ ਤੇ ਅੱਜ ਅਸੀਂ ਬਾਪੂ ਚੰਨ ਸਿੰਘ ਜੀ ਨੂੰ ਫਮ ਦੇ ਵਿੱਚ ਫੈਮਿਲੀ ਮੈਂਬਰ ਦੇ ਵਿੱਚ ਪਰਮਨੈਂਟ ਮੈਂਬਰਾਂ ਦੇ ਵਿੱਚ ਐਡਮਿਟ ਕਰਨ ਲੱਗੇ ਆ ਬਾਪੂ ਜੀ ਪਹਿਲੀ ਵਾਰ ਜਦੋਂ ਸਾਡੇ ਕੋ ਆਏ ਸੀਗੇ ਇੱਕ 11 25 ਨੂੰ ਆਏ ਸੀ ਫਿਰ 8 11 25 ਨੂੰ ਬਾਪੂ ਜੀ ਘਰ ਚਲੇ ਗਏ ਸੀਗੇ 7 ਦਿਨ ਇੱਥੇ ਰਹੇ ਸੀ ਸਾਡੇ ਕੋਲ ਉਦੋਂ ਫਿਰ ਬਾਪੂ ਜੀ ਦਾ ਪਰਿਵਾਰ ਆ ਕੇ ਲੈ ਗਿਆ ਸੀ ਬਾਪੂ ਜੀ ਉਸ ਤੋਂ ਬਾਅਦ ਬਾਪੂ ਚਰਨ ਸਿੰਘ son of ਛੋਟਾ ਸਿੰਘ ਪਿੰਡ ਫੱਲੇਵਾਲ ਜ਼ਿਲ੍ਹਾ ਲੁਧਿਆਣਾ ਸਾਡੇ ਕੋਲੇ ਵਾਪਸ ਆਏ 2 12 25 ਨੂੰ ਤੇ ਬਾਪੂ ਜੀ 2 12 25 ਨੂੰ ਜਦੋਂ ਸਾਡੇ ਕੋਲੇ ਆਏ ਕਰੀਬ 1 ਮਹੀਨੇ ਬਾਅਦ ਤਾਂ ਅਸੀਂ ਬਾਪੂ ਜੀ ਨੂੰ ਫੇਰ ਪੁੱਛਿਆ ਵੀ ਤੂੰ ਬਾਪੂ ਫੇਰ ਕਾਹਤੋਂ ਆ ਗਿਆ ਬਾਪੂ ਰੋਵੇ ਵੀ ਮੈਂ ਘਰੇ ਨਹੀਂ ਜਾਣਾ ਬਾਪੂ ਵੀ ਮੈਨੂੰ ਇੱਥੇ ਰੱਖ ਲਓ ਚਲੋ ਉਹਨਾਂ ਨੂੰ ਵੀ ਫੋਨ ਕੀਤੇ ਵੀ ਚਲੋ ਜੇ ਗੁੱਸੇ ਹੋ ਕੇ ਆ ਗਿਆ ਬਾਪੂ ਕੋਈ ਗੱਲ ਨਹੀਂ ਬੀਤੇ ਤੁਸੀਂ ਆ ਜਾਓ ਹਨਾ ਲੈ ਜਾਓ ਹੁਣ 2 12 25 ਤੋਂ ਲੈ ਕੇ ਅੱਜ 30 1 26 ਆ ਨਵਾਂ ਸਾਲ ਚੜ ਗਿਆ ਸਨ ਬਦਲ ਗਿਆ ਨਵੇਂ ਸਾਲ ਤੇ ਲੋਹੜੀ ਨਿਕਲ ਗਈ ਪੁੱਤ ਬਾਪੂ ਨੂੰ ਮਿਲਣ ਵੀ ਨਹੀਂ ਆਏ ਵੀ ਚਲ ਬਾਪੂ ਗੁੱਸਾ ਕਿੱਲਾ ਛੱਡ ਯਾਰ ਲੋਹੜੀ ਦਾ ਦਿਨ ਆ ਤੂੰ ਘਰੇ ਚੱਲ ਨਵਾਂ ਸਾਲ ਆ ਬਾਪੂ ਅੱਜ ਨਵਾਂ ਸਾਲ ਚੜਨਾ ਚੱਲ ਕਰੇ ਚੱਲ ਮਤਲਬ ਇੱਕ ਵਾਰ ਵੀ ਨਹੀਂ ਕੋਈ ਮੈਨ ਨ ਆਇਆ ਅਸੀਂ ਦੋ ਤਰੀਕ ਬਾਰਵੇਂ ਮਹੀਨੇ ਤੋਂ ਲੈ ਕੇ ਦੋ ਤਰੀਕ ਇਹ ਪਹਿਲੇ ਮਹੀਨੇ ਦਾ ਇੱਕ ਮਹੀਨਾ ਹੋ ਗਿਆ ਅੱਜ 30 ਤਰੀਕ ਹੋ ਗਈ ਦੋ ਮਹੀਨੇ ਹੋ ਗਏ ਪੂਰੇ ਬਾਪੂ ਨੂੰ ਇੱਥੇ ਟੈਂਪਰੇਰੀ ਵਾਰਡ ਦੇ ਵਿੱਚ ਰਹਿੰਦੇ ਨੇ ਜਿੱਥੇ ਉਹ ਮਰੀਜ਼ ਰਹਿੰਦੇ ਨੇ ਜਿਹੜੇ ਟੈਂਪਰੇਰੀ ਨੇ ਜਿਹੜੇ ਘਰਾਂ ਚੋਂ ਆਏ ਨੇ ਜਿਨ੍ਹਾਂ ਦੇ ਨਾਲ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਰਹਿੰਦਾ ਜਿਹੜੇ ਬਹੁਤ ਜ਼ਿਆਦਾ ਆਫਸੈਟ ਹੁੰਦੇ ਉਹਨਾਂ ਨੂੰ ਅਸੀਂ ਇੱਥੇ ਦਾਖਲ ਕਰ ਲੈਂਦੇ ਆ ਮਹੀਨਾ 20 ਦਿਨ ਇੱਥੇ ਰੱਖ ਕੇ ਉਹਨਾਂ ਨੂੰ ਦਵਾਈ ਬੂਟੀ ਦਿੰਨੇ ਆ ਜਦੋਂ ਥੋੜੇ ਸੈੱਟ ਹੋ ਜਾਂਦੇ ਆ ਫਿਰ ਉਹ ਘਰਾਂ ਨੂੰ ਚਲੇ ਜਾਂਦੇ ਤੇ ਪਿਛਲੇ 2 ਮਹੀਨਿਆਂ ਚ ਬਾਪੂ ਦੇ ਸਾਹਮਣੇ ਕਿੰਨੇ ਬੰਦੇ ਘਰਾਂ ਨੂੰ ਚਲੇ ਗਏ ਜਿਹੜੇ ਆਏ ਸੀ ਪਰ ਬਾਪੂ ਇੱਥੇ ਵਿਚਾਰਾ ਤਰਪਾਲ ਥੱਲੇ ਪਿਆ ਕਿਉਂਕਿ ਸਾਡੇ ਕੋਲ ਵੀ ਪ੍ਰਬੰਧ ਹੈ ਨਹੀਂ ਇੰਨੇ ਜ਼ਿਆਦਾ ਆ ਇੱਥੇ ਆ ਤਰਪਾਲ ਦੇ ਥੱਲੇ ਇੱਥੇ ਬਾਪੂ ਦਾ ਸੀ ਮੰਜਾ ਲਾਇਆ ਹੋਇਆ ਹੁਣ ਠੰਡਾ ਬਜ਼ੁਰਗ ਸਰੀਰ ਆ ਤੇ ਅੱਜ ਅਸੀਂ ਬਾਪੂ ਜੀ ਨੂੰ ਪਰਮਨੈਂਟ ਮੈਂਬਰਾਂ 'ਚ ਭਰਤੀ ਕਰਨ ਲੱਗੇ ਆ ਅੱਜ ਅਸੀਂ ਪੂਰੀ ਕੋਸ਼ਿਸ਼ ਕੀਤੀ ਵੀ ਬਾਪੂ ਦੇ بیٹے ਆ ਜਾਣ ਟਾਈਮ ਵੀ ਦਿੱਤਾ ਉਹਨਾਂ ਨੂੰ ਪਰਸੋਂ ਉਹਨਾਂ ਨੇ ਕਿਹਾ ਸੀ ਉਹ ਵੀ ਵੀਡੀਓ ਅਸੀਂ ਵਿੱਚ ਲਾਈ ਆ ਤੁਸੀਂ ਸੁਣੋ ਸਾਰੀ ਗੱਲ ਉਹ ਅੱਜ ਬਾਪੂ ਜੀ ਦੀ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਆ ਅੱਜ ਅਸੀਂ ਬਾਪੂ ਨੂੰ ਐਫਐਮ ਦੇ ਵਿੱਚ ਫੈਮਿਲੀ ਮੈਂਬਰ ਦੇ ਵਿੱਚ ਐਡਮਿਟ ਕਰਨ ਲੱਗੇ ਆ ਹੁਣ ਟਿੱਕਰ ਬਾਪੂ ਜੀ ਟੈਂਪਰੇਰੀ ਮਰੀਜ਼ ਸੀਗੇ ਚਲੋ ਘਰੇ ਚਲੇ ਜਾਣਾ ਮਹਾਰਾ ਸ਼ਾਹ ਖਾਰਪੜਾ ਹਾਂਜੀ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ ਹਾਂਜੀ ਰਣਜੀਤ ਸਿੰਘ ਜੀ ਪਹਿਲਾਂ ਤਾਂ ਬਹੁਤ ਸ਼ੁਕਰੀਆ ਤੁਸੀਂ ਪਹਿਲਾਂ ਵੀ ਸਾਡੀ ਬਹੁਤ ਸਪੋਰਟ ਕੀਤੀ ਤੇ ਅੱਜ ਅਸੀਂ ਨਾ ਬਾਪੂ ਜੀ ਨੂੰ ਪਹਿਲਾਂ ਟੈਂਪਰੇਰੀ ਮਰੀਜ਼ਾਂ ਚ ਰੱਖਿਆ ਹੋਇਆ ਸੀ ਸਰਪੰਚ ਸਾਹਿਬ ਹਾਂਜੀ ਹਾਂਜੀ ਤੇ ਅੱਜ ਅਸੀਂ ਇਹਨਾਂ ਨੂੰ ਐਫਐਮ ਦੇ ਵਿੱਚ ਫੈਮਿਲੀ ਮੈਂਬਰ ਦੇ ਅੰਦਰ ਐਡ ਕਰਨ ਲੱਗੇ ਆ ਪੱਕੇ ਪਰਮਾਨੈਂਟ ਮਰੀਜ਼ਾਂ ਚ ਹਾਂਜੀ ਕਿਉਂਕਿ ਤੁਸੀਂ ਵੀ ਬਥੇਰੀ ਕੋਸ਼ਿਸ਼ ਕੀਤੀ ਤੁਸੀਂ ਮੈਂ ਤੁਹਾਡੇ ਨਾਲ ਲਾਸਟ ਫੋਨ ਕਰ ਰਿਹਾ ਜੀ ਵੀਡੀਓ ਆ ਮੰਨ ਲਓ ਜੀ ਸਪੀਕਰ ਤੇ ਲੱਗੀ ਹੋਈ ਹੈ ਕਾਲ ਤੇ ਇਹ ਕੱਲ ਨੂੰ ਅਸੀਂ ਵੀਡੀਓ ਵੀ ਸ਼ੇਅਰ ਕਰਨੀ ਹੈ ਉਹ ਚ ਵੀ ਜਾਊਗੀ ਹੈਨਾ ਜੇ ਤੁਹਾਨੂੰ ਨਾਂ ਤਰਾਜ ਹੋਵੇ ਤਾਂ ਕੋਈ ਨਹੀਂ ਆਪਾਂ ਤਾਂ ਕੋਈ ਨਹੀਂ ਤਰਾਜ ਜੀ ਤੇ ਤੁਸੀਂ ਵੀ ਸਰਪੰਚ ਸਾਹਿਬ ਗੱਲ ਕੀਤੀ ਇਹਨਾਂ ਦੇ ਬੇਟਿਆਂ ਨਾਲ ਕੀ ਕਿਹਾ ਉਹਨਾਂ ਨੇ ਉਦੋਂ ਮੈਂ ਤੁਹਾਡੀ ਗੱਲ ਕਰ ਰਿਹਾ ਜੀ ਮੈਨੂੰ ਕਹਿੰਦੇ ਵੀ ਅਨ ਦੋ ਦੋ ਦਿਨ ਦਾ ਟਾਈਮ ਦਿਓ ਵੀ ਮੈਂ ਦੋ ਦਿਨ ਬਾਅਦ ਆਉਂਦਾ ਤੁਹਾਡੇ ਕੋਲ ਜੀ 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 ਤੁਸੀਂ ਮੁੜ ਕੇ ਫਿਰ ਮੈਂ ਕਹਾਂ ਆਇਂ ਤੁਹਾਡੇ ਕੋਲ ਠੀਕ ਹੈ ਜੀ ਮੈਂ ਜਾਇਆ ਨਾ ਫਿਰ 2 ਮਿੰਟੇ ਕਰਿਆ ਮੈਂ ਹੁਣ ਵੀ ਗੱਲ ਕਰਾ ਦਿੰਦਾ ਹਾਂ ਹਾਂ ਜੀ ਚਲੋ ਕਰਾ ਕਰਾ ਦਿਓ ਇੱਕ ਵਾਰੀ ਗੱਲ ਹੋਰ ਆਪਾਂ ਇੱਕ ਵਾਰੀ ਟਰਾਈ ਕਰ ਲੈਂਦੇ ਆ ਮੈਂ ਹੁਣੀ ਬੈ ਮੈਂ 2 ਮਿੰਟ ਤਾਂ ਮੈਂ ਹੁਣੀ ਜਾਣਾ ਕਰੇ ਮੈਂ ਹੁਣੀ ਤੁਹਾਨੂੰ ਲਾਉਣਾ ਬੈਕ ਕਾਲ ਠੀਕ ਆ ਸਰਪੰਚ ਸਾਹਿਬ ਠੀਕ ਆ ਹਾਂ ਠੀਕ ਹੈ ਤੇ ਚਲੋ ਸਰਪੰਚ ਸਾਹਿਬ ਇੱਕ ਵਾਰੀ ਹੋਰ ਕੋਸ਼ਿਸ਼ ਕਰਦੇ ਨੇ ਹਨਾ ਗੱਲ ਕਰਦੇ ਉਹਨਾਂ ਨਾਲ ਜਾ ਕੇ ਪਰ ਬਾਪੂ ਚਰਨ ਸਿੰਘ ਦਾ ਐਡਾ ਕੀ ਦੋਸ਼ ਹੋਊਗਾ ਤੁਸੀਂ ਵੀ ਸੋਚਿਓ ਅਸੀਂ ਪਿੰਡੋਂ ਪੜਤਾਲ ਕਰਾਈ ਆ ਅਸੀਂ ਪਤਾ ਕਰਾਇਆ ਕਿਸੇ ਨੇ ਵੀ ਇਹ ਨਹੀਂ ਕਿਹਾ ਵੀ ਇਹ ਬਹੁਤ ਮਾੜਾ ਬੰਦਾ ਸੀ ਜਾਂ ਇੱਕ ਕੈਰੈਕਟਰ ਦਾ ਮਾੜਾ ਵਾ ਜਾਂ ਇੱਕ ਬਹੁਤ ਵੱਡਾ ਸ਼ਰਾਬੀ ਕਵਾਬੀ ਆ ਨਸ਼ੇੜੀ ਆ ਜ਼ਮੀਨ ਜਾਇਦਾਦਾਂ ਸਾਰੀ ਸੰਭੀ ਹੋਈ ਆ ਜਿਹੜੀ ਪਿਓ ਦਾਦਿਆਂ ਦੀ ਸੀ ਬਾਪੂ ਹੈਲੋ ਅੰਮੀ ਜੀ ਹਾਂ ਸੀ ਗਾ ਜ ਸਤਿ ਸ਼੍ਰੀ ਅਕਾਲ ਜੀ ਕੋਣ ਨੇਰਪਾਲ ਸਿੰਘ ਜੀ ਹਾਂ ਜੀ ਠੀਕ ਆ ਤੁਹਾਡਾ ਨਾਂ ਹਰਪਾਲ ਆ ਕਿ ਨਰਪਾਲ ਆ ਜੀ ਨਾ ਹਰਪਾਲ ਆ ਜੀ ਉਹ ਨਰਪਾਲ ਆ ਛੋਟੇ ਜਾਨਾ ਨਰਪਾਲ ਛੋਟੇ ਜਾਨਾ ਹਰਪਾਲ ਤੇ ਹਰਪਾਲ ਸਿੰਘ ਜੀ ਹੁਣ ਅਸੀਂ ਬਾਪੂ ਨੂੰ ਇੱਥੇ ਪੱਕਾ ਹੀ ਭਰਤੀ ਕਰ ਲਈਏ ਫਿਰ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਅਸੀਂ ਲੈ ਜਾਣਾ ਜੀ ਆਕੇ ਯਾਰਾ ਤਾਂ ਗੱਲ ਤੂੰ ਬਹੁਤ ਵਧੀਆ ਕਹਤੀ ਬਾਈ ਬਾਪੂ ਸਾਡੇ ਕੋਲ ਆਇਆ ਹੋਇਆ 12ਵੇਂ ਮਹੀਨੇ ਦੀ 2 ਤਰੀਕ ਦਾ ਪਹਿਲੇ ਮਹੀਨੇ ਦੀ 2 ਤਰੀਕ ਨਹੀਂ ਗਈ ਜਦੋਂ ਉਦੋਂ ਬਾਪੂ ਨੂੰ 1 ਮਹੀਨਾ ਹੋ ਗਿਆ ਸੀ ਹੁਣ ਦੁਬਾਰਾ 2 ਤਰੀਕ ਆਉਣ ਵਾਲੀ ਆ 2 ਮਹੀਨੇ ਹੋ ਜਣੇ ਬਾਪੂ ਨੂੰ 28 ਤਰੀਕ ਹੋ ਗਈ 4 ਦਿਨ ਰਹਿ ਗਏ ਸਿਰਫ ਠੀਕ ਹੈ ਜੀ ਤੇ ਮਤਲਬ 2 ਮਹੀਨਿਆਂ ਚ ਅਸੀਂ ਕਿੰਨੀ ਵਾਰੀ ਫੋਨ ਕੀਤਾ ਤੇ ਕਿੰਨੀ ਵਾਰੀ ਤੁਸੀਂ ਆਹੀ ਸ਼ਬਦ ਬੋਲਿਆ ਠੀਕ ਹੈ ਤੇ ਹਰਪਾਲ ਸਿੰਘ ਜੀ ਮਤਲਬ ਐਦਾਂ ਇਲਾਕੀਆਂ ਥੋੜੀ ਚੱਲਦੀਆਂ ਨੇ ਕਿੰਨਾ ਕੁ ਟਾਈਮ ਐ ਚੋਰੀ ਦੇ ਪੁੱਤ ਗੱਭਰੂ ਥੋੜੀ ਹੁੰਦੇ ਆ ਇਹਦਾ ਬਰਦਰ ਪਾ ਬਾਪੂ ਮੈਂ ਤੁਹਾਨੂੰ ਅੱਗੇ ਪਿਛਲੇ ਵੀ ਸਮਝਾਇਆ ਸੀ ਸੁਭਾਅ ਮਾੜਾ ਹੋ ਸਕਦਾ ਮਾੜਾ ਚੰਗਾ ਸ਼ਬਦ ਬੋਲ ਸਕਦਾ ਬਾਪੂ ਤਾਂ ਬਾਪੂ ਹੀ ਆ ਯਾਰ ਪਿਓ ਤਾਂ ਪਿਓ ਹੀ ਆ ਆਹ ਹਾਂ ਇਹ ਤਾਂ ਗੱਲ ਹੈ ਫਿਰ ਚਲੋ ਬਾਪੂ ਸਾਡੇ ਕੋਲੇ ਆ ਗਿਆ ਘਰੋਂ ਭੱਜਾਇਆ ਦੁਆਰਾ ਫਿਰ ਤੁਸੀਂ ਮਗਰ ਤਾਂ ਆਉਂਦੇ ਅਸੀਂ ਬਾਪੂ ਜੀ ਵੀ ਕਮੀ ਕੱਢਦੇ ਬਾਪੂ ਚਾਹੇ ਸਾਡੇ ਕੋਲੇ ਰਹੀ ਜਾਂਦਾ 2 ਮਹੀਨੇ 4 ਮਹੀਨੇ 6 ਮਹੀਨੇ ਤੁਸੀਂ ਮਗਰ ਹਫਤੇ ਦਾ ਹਫਤੇ ਗੇੜਾ ਮਾਰਦੇ ਇਹਦਾ ਵੀ ਮਨ ਠੰਡਾ ਹੁੰਦਾ ਗੁੱਸਾ ਠੰਡਾ ਹੁੰਦਾ ਤੁਸੀਂ ਤਾਂ ਮੁੜ ਕੇ ਆਈ ਨਹੀਂ ਚਲੋ ਕੋਈ ਨਾ ਯਾਰ ਜੇ ਮੈਂ ਪੁੱਛਦੇ ਹਾਂ ਉਹਨੂੰ ਛੋਟੇ ਨੂੰ ਸਾਰਾ ਸਾਨੂੰ ਮਾਰੋ। ਉਹ ਯਾਰ ਪੁੱਛ ਪਛਾਈਏ ਚ ਨਾ ਪਵੋ ਸਾਡੇ ਕੋਲ ਇੰਨਾ ਸਮਾਨ ਨਹੀਂ ਪੜਾਵਾ। ਅੱਜ ਅਸੀਂ ਇਹਦੀ ਵੀਡੀਓ ਬਣਾਉਣ ਲੱਗੇ ਆਂ, ਵੀਡੀਓ ਚੜਾਉਣ ਲੱਗੇ ਆਂ ਨੈੱਟ ਤੇ। ਠੀਕ ਹੈ। ਠੀਕ ਹੈ ਅੱਜ ਅਸੀਂ ਬਾਪੂ ਨੂੰ ਪੱਕਾ ਦਾਖਲ ਕਰ ਲਿਆ ਇੱਥੇ। ਹੁਣ ਤੁਹਾਨੂੰ ਅਸੀਂ ਜਿਹੜੇ ਮੋਗਰ ਦਾ ਸਦਾਰਾ ਜਦੋਂ ਕਿਤੇ ਬਾਪੂ ਨਾ ਨਾ ਇਹਦਾ ਤਾਂ ਇਹ ਆਪਾਂ ਦਾ ਹੀ। ਬੜੇ ਦਖਦ। ਉਦੋਂ ਮਗਰ ਜ਼ਰੂਰ ਆ ਜਿਓ ਬਸ। ਉਦੋਂ ਦੀ ਆਸ ਰੱਖਦੇ ਆਂ ਤੁਦੋ ਅਸੀਂ। ਚਲੋ ਠੀਕ ਹੈ। ਠੀਕ ਆ ਠੀਕ ਆ ਜੀ ਨਾਲੇ ਤੂੰ ਕਹਿੰਨਾ ਲੈ ਕੇ ਜਾਣਾ ਨਾਲੇ ਕਹਿੰਨਾ ਠੀਕ ਆ ਦੋਨੇ ਪਾਸੇ ਲੈ ਕੇ ਤਾਂ ਜਾਵਾਂਗੇ ਜੀ ਐਂ ਕਦੇ ਹੁਣ ਛੱਡਿਆ ਥੋੜੀ ਜਾਂਦਾ ਹੁੰਦਾ ਕਿ ਉਹ ਅੱਛਾ ਛੱਡਿਆ ਹੀ ਹੋਇਆ ਹੁਣ ਤੂੰ ਕਹਿ ਤਾਂ ਦਿੱਤਾ ਵੀ ਠੀਕ ਆ ਨਹੀਂ ਨਹੀਂ ਜੀ ਫਿਰ ਸਮਝਾ ਨਾ ਥੋੜੀ ਕਹਿੰਦੀ ਮੈਂ ਨਹੀਂ ਕਹਾਂਗਾ ਤੂੰ ਕਹੇ ਨਹੀਂ ਮੇਰਾ ਪਿਆਵਾ ਭਾਈ ਮੈਂ ਲੈ ਕੇ ਜਾਣਾ ਮੈਂ ਤੂੰ ਐਂ ਕਹਿ ਥੋਕੇ ਲੈ ਕੇ ਜਾਵਾਂਗੇ ਨਹੀਂ ਨਹੀਂ ਜੀ ਉਹ ਨਹੀਂ ਤੂੰ ਥੋਕੇ ਕਹੇ ਭਾਈ ਮੈਂ ਪੱਕਾ ਕਿਉਂ ਛੱਡੂੰਗਾ ਪਿਓ ਨੂੰ ਆਪਦੇ ਨੂੰ ਕੋਈ ਨਹੀਂ ਮੈਂ ਅੱਜ ਉਹਨੂੰ ਆ ਜਾਣ ਦੋ ਆ ਗਿਆ ਹੋਏ ਇੱਧਰ ਕਿਤੇ ਹਾਂ ਜਾਰ ਹਜੇ ਵੀ ਆ ਗੱਲਾਂ ਕਰੀ ਜਾਂਦੇ ਆ ਲੈ ਕੇ ਜਾਵਾਂਗੇ ਸੀ ਮੈਂ ਉਹਦੋਂ ਵੀ ਕਿਹਾ ਸੀ ਮੈਂ ਘਰ ਲੈ ਆਇਆ ਯਾਰ ਸਮਝਾ ਕੇ ਹਰਪਾਲ ਸਿੰਘ ਜੀ ਮੁੜ ਕੇ ਨਾ ਪਸਤਾਉਣਾ ਬਹੁਤ ਆ ਜਦੋਂ ਕਿਤੇ ਅੱਖਾਂ ਮੀਚ ਗਿਆ ਨਾ ਫਿਰ ਬਾਅਦ ਦੇ ਵਿੱਚ ਇੱਥੇ ਜਿੰਨੇ ਰਿਸ਼ਤੇਦਾਰ ਨੇ ਘਰੇ ਅਫਸੋਸ ਕਰਨ ਆਉਣਾ ਤੇ ਤੁਸੀਂ ਇਹਦੇ ਇਹਦੀਆਂ ਤਰੀਫਾਂ ਕਰ ਕਰ ਦੱਸਣੀਆਂ ਬਾਪੂ ਤਾਂ ਐ ਹੁੰਦਾ ਸੀ ਬਾਪੂ ਤਾਂ ਐ ਹੁੰਦਾ ਸੀ ਪਰ ਗੱਲ ਇਹ ਆ ਭਰਾ ਮੇਰੇ ਹੁਣ ਸਾਂਭਣ ਦਾ ਟਾਈਮ ਆ ਸਮਾਂ ਹੁਣ ਕੋਈ ਗੱਲ ਨਹੀਂ ਜੀ ਅਸੀਂ ਜ਼ਰੂਰ ਅਸੀਂ ਲੈ ਕੇ ਜਾਵਾਂਗੇ ਲੈ ਕੇ ਜਾਵਾਂਗੇ ਨਹੀਂ ਜਾਂਦਾ ਹੁਣੇ ਆ ਜਾਓ ਵੀਰ ਮੇਰਾ ਹੁਣ ਜੀ ਉਹ ਗਿਆ ਹੋਇਆ ਕਿਤੇ ਕੰਮ ਕਰਨ ਉਹ ਤੋਂ ਕੀ ਕਰਾਉਣਾ ਉਹ ਤੋਂ ਕੀ ਕਰਾਉਣਾ ਉਹਦੇ ਉਹਦੇ ਆਏ ਸੀ ਲੋਟਾਉਣਾ ਮਾਂ ਤੇਰੀ ਭੈਣ ਆਊਗੀ ਨਾਲ ਮੈਂ ਉਹਨੂੰ ਉਦੋਂ ਵੀ ਕਿਹਾ ਸੀਗਾ ਉਹਨੇ ਇਹ ਗੱਲ ਕਰਾਈ ਸੀ ਹਾਂ ਵੀ ਤੁੰ ਚੱਲਦੇ ਆਪਾਂ ਇਕੱਲਾ ਲੈ ਕੇ ਆਉਨੇ ਆ ਮਿਕਾਂਦਿਆ ਜਦੋਂ ਦੋ ਦਸ ਚਾਈਂਦੇ ਗਰ ਬਾਈਕ ਕੀ ਗੱਲਾਂ ਕਰਦਾ ਤੋਰਪਾਲ ਸਿਆ ਸਾਨੂੰ ਵੀ ਸ਼ਰਮ ਆਉਂਦੀ ਯਾਰ ਤੁਹਾਨੂੰ ਕਹਿੰਦੇ ਆਂ ਯਾਰ ਬਾਪੂ ਆ ਗੱਲ ਕਰ ਲੈ ਆਪਦੇ ਮੁੰਡੇ ਨਾਲ ਗੱਲ ਕਰ ਨਹੀਂ ਮੈਂ ਬਾਹਰ ਜੇ ਦੇ ਕਰ ਬੁੜੇ ਕੋਈ ਨਾ ਬਾਪੂ ਗੁੱਸਾ ਨਾ ਕਰ ਤੇਰਾ ਪੋਤਾ ਬਾਪੂ ਫੇਰ ਵੀ ਆਪਾਂ ਮੜਾ ਕੋੜਗੋੜੇ ਆੜੇ ਕੱਢਿਆ ੜੀ ਹੁਣ ਮੜੇ ਕਰੇ ਪਾੜ ਗਿਆ ਹੂੰ ਹੁਣ ਇੱਕ ਘੜਿਆ ਫੋੜ ਪਟੀ ਮਾ ਕਢੀ ਫਰੋਂ ਕਢ ਪੜੇ ਹਾਂ ਕਢੂ ਕਢੂ ਇਹ ਰੀ ਕਟਿੰਗ वुਡ ਕਟੂ ਵਡ ਹਾਂਜੀ ਸਰਪੰਚ ਸਾਹਿਬ ਕਰ ਦਈਏ ਹਾਂਜੀ ਸਰਪੰਚ ਸਾਹਿਬ ਹਾਂਜੀ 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 ਮੈਂ ਕਹਾਂ ਜੀ ਕੀ ਕਰਨਾ ਹੁਣ ਸਾਨੂੰ ਦੇਖੋ ਇਹ ਬਾਈ ਹੁਣੀ ਹੁਣ ਫੇਰ ਕਹੀ ਜਾਂਦਾ ਹਰਪਾਲ ਸਿੰਘ ਵੀ ਅਸੀਂ ਆਉਨੇ ਆ ਲੈ ਜਾਾਂਗੇ ਹਣ ਅੱਜ ਸਰ ਕਹਿੰਦਾ ਵੀ ਕੋਈ ਛੋਟੇ ਪ੍ਰਾਣ ਹਵਾਲੇ ਨੂੰ ਸਾਹਮਣੇ ਕਹਿੰਦਾ ਵੀ ਮੈਂ ਗੱਲ ਕਰਾਂ ਕਹਿੰਦਾ ਜਲੇ ਜਨੇ ਲੈਣ ਵਾਲਾ ਕਹਦਾ ਕਿ ਚੱਕਰ ਸਰਪੰਚ ਆ ਮੈਂ ਤੁਹਾਨੂੰ ਅੱਗੇ ਤੁਸੀਂ ਮਿਲ ਕੇ ਗਏ ਹੋ ਬਾਹਰ ਸ਼ੈੱਡ ਦੇ ਵਿੱਚ ਸੌਂਦਾ ਬਾਪੂ ਜਿਹੜਾ ਲੋਹੇ ਦਾ ਸ਼ੈੱਡ ਆ ਨਾ ਹਾਂਜੀ ਹਾਂਜੀ ਕਿਉਂਕਿ ਟੈਂਪਰੇਰੀ ਮਰੀ ਜੀ ਅਸੀਂ ਉੱਥੇ ਹੀ ਰੱਖ ਦਿਆਂ ਲੋਹੇ ਦੇ ਸ਼ੈੱਡ 'ਚ ਹਾਂਜੀ ਹੁਣ ਠੰਡ ਬਹੁਤ ਆ ਤੇ ਇਹ ਬਜ਼ੁਰਗ ਜੀ ਬਾਹਰ ਪਿਆਈ ਕਿਤੇ ਵਿਚਾਰਾ ਮਰ ਗਿਆ ਹੁਣ ਤੁਸੀਂ ਜਾ ਕੇ ਦੇਖੇ ਤਰਪਾਲ ਪਾ ਕੇ ਜਿਹੜਾ ਸਾਡਾ ਬਾਹਰ ਬਰਾਂਡਾ ਜਾਂ ਬਣਾਇਆ ਮੂਰੇ ਉਹਦੇ ਦੀ ਤਰਪਾਲ ਪਾ ਕੇ ਉਹਦਾ ਮੰਝਲ ਆਇਆ ਹੋਇਆ ਮੂਰੇ ਅ ਹੁਣ ਜੇ ਸੀ ਨੂੰ ਅੰਦਰ ਕਰਨਾ ਪੱਕਾ ਮਰੀਜ਼ ਫਿਰ ਇਹਨੂੰ ਪੱਕਿਆਂ ਦੇ ਦਾਖਲ ਕਰਨਾ ਪੈਣਾ ਸਾਨੂੰ ਤੁਸੀਂ ਵਿਗਟ ਨੂੰ ਫਿਰ ਜੇ ਤੁਸੀਂ ਨਹੀਂ ਲੇਕੋ ਤਾਂ ਤੁਸੀਂ ਰਹਿਓ ਫਿਰ ਦਵਾ ਦਿਓ ਹਾਂ ਦੇ ਦਿਓ ਜੀ ਅੱਜ ਦਾ ਦਿਨ ਤਾਂ ਨਿੰਦਨ ਪਾਵਗੇ ਸਲਾਹ ਕਿ ਛੋਟੇ ਭਰਾ ਦੇ ਨਾਲ ਕਹਿੰਦਾ ਖਾਣ ਦਵਾ ਦਿੰਦੇ ਆ ਜੀ ਚਲੋ ਮੈਂ ਅੱਜ ਦਾ ਦਿਨ ਬਾਈ ਜੀ ਸਰਪੰਚ ਸਾਹਿਬ ਬੇਨਤੀ ਹੋਈ ਹੈ ਤੁਹਾਡੀ ਵੀ ਜੇ ਕੱਲ ਨੂੰ ਨਹੀਂ ਵੀ ਆਉਂਦੇ ਤੁਸੀਂ ਸਾਨੂੰ ਪਲੀਜ਼ ਇੱਕ ਵਾਰੀ 12:00 ਵਜੇ ਕਲੀਅਰ ਕਰ ਦਿਓ ਫੋਨ ਕਰਕੇ ਵੀ ਭਾਈ ਉਹ ਆ ਨਹੀਂ ਰਹੇ ਮੰਨੇ ਨਹੀਂ ਜਾਂ ਕਿਵੇਂ ਆ ਠੀਕ ਹੈ ਰੀਕਵੈਸਟ ਹੀ ਆ ਸਰਪੰਚ ਸਾਹਿਬ ਕੋਈ ਗੱਲ ਹੀ ਕੋਈ ਗੱਲ ਮੈਂ ਜ਼ਰੂਰ ਤੁਹਾਨੂੰ ਦੱਸੂਗਾ ਜੀ ਓਕੇ ਜੀ ਓਕੇ ਜੀ ਜਦੋਂ ਅਸੀਂ ਬਾਪੂ ਨੂੰ ਪਰਮਾਨੈਂਟ ਮੈਂਬਰਾਂ ਜੀ ਕਰਨ ਲੱਗੇ ਸੀ ਤੇ ਅਸੀਂ ਕਿ ਚੱਲ ਇੱਕ ਵਾਰੀ ਫੋਨ ਲਾਈਏ ਫੋਨ ਤੇ ਫਿਰ ਸਰਪੰਚ ਦੇ ਵਿਚਾਰੇ ਨੇ ਫਿਰ ਜਾ ਕੇ ਘਰੇ ਗੱਲ ਕੀਤੀ ਗੱਲ ਕਰੀ ਤਾਂ ਇੱਕ ਦਿਨ ਦਾ ਟਾਈਮ ਸਰਪੰਚ ਨੇ ਕਿਹਾ ਵੀ ਇਹਨਾਂ ਨੂੰ ਹੋਰ ਦੇ ਦੋ ਕੱਲ ਨੂੰ ਆ ਕੇ ਇਹ ਲੈ ਜਾਣਗੇ ਫਿਰ ਇੱਕ ਦਿਨ ਵੀ ਲੰਘ ਗਿਆ ਦੋ ਦਿਨ ਵੀ ਲੰਘ ਗਏ ਅੱਜ ਤੀਜਾ ਦਿਨ ਆ ਫਿਰ ਨਹੀਂ ਆਏ ਉਹ ਡਾਕਟਰਾਂ ਨੇ ਦੱਸਿਆ ਵੀ ਬਾਪੂ ਨੂੰ ਦਾਖਲ ਕਰਨਾ ਪੈਣਾ ਅੰਦਰ ਵੀ ਇਹਨਾਂ ਦੇ ਪੱਕੀ ਚ ਦਰਦ ਹੋ ਰਿਹਾ ਟੈਸਟ ਕਰਾਈ ਸੀ ਉਹਦੇ ਕਰਕੇ ਇਨਫੈਕਸ਼ਨ ਆਈ ਹੈ ਇਹਨਾਂ ਦੀ ਬਾਡੀ 'ਚ ਤੇ ਅਸੀਂ ਫਿਰ ਬੇਨਤੀ ਕਰਦੇ ਆ ਕਿ ਤੁਹਾਡਾ ਬਾਪੂ ਆ ਬਾਈ ਤੁਹਾਨੂੰ ਜੰਮਿਆ ਵਾ ਪਾਲਿਆ ਵਾ ਪੜਾਇਆ ਵਾ ਲਖਾਇਆ ਵਾ